1703 ਈਸਵੀ 1760 ਬਿਕਰਮੀ ਸੰਮਤ ਭਾਈ ਭਗਤਾ ਬੀਬੀ ਜੂਣੀ ਆਨੰਦਪੁਰ ਆਏ ਮਹਾਰਾਜ ਦੀਪ ਨੂੰ ਘਰ ਲੈ ਜਾਈਏ ਉਹ ਗੁਰਦੇਵ ਨੇ ਆਵਾਜ਼ ਦਿੱਤੀ ਹੈ ਕਲੀਆਂ ਵਾਲਾ ਚੋਲਾ ਪਹਿਨਿਆ ਹੈ ਚੱਕਰ ਝੁੱਲ ਰਹੇ ਨੇ ਉੱਚਾ ਦਮਾਲਾ ਹੈ ਸ਼ਸਤਰ ਵਸਤਰ ਧਾਰੇ ਹੋਏ ਨੇ ਦਰਬਾਰ ਵਿੱਚ ਨੌਜਵਾਨ ਹਾਜ਼ਰ ਹੋਇਆ ਮਾਪੇ ਖੇੜੇ ਵਿੱਚ ਆਏ ਕਹਿੰਦੇ ਆ ਦੀਪੇ ਪੁੱਤਰ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਰੌਹ ਵਿੱਚ ਆ ਕੇ ਕਹਿੰਦੇ ਇਹ ਹੁਣ ਦੀਪਾ ਨਹੀਂ ਰਿਹਾ ਖੱਡੇ ਦੀ ਪੌੜ ਛਾ ਕੇ ਦੀਪ ਸਿੰਘ ਬਣ ਗਿਆ ਹੈ ਤੇ ਸਿੰਘ ਦਾ ਨਾਮ ਅੱਧਾ ਨਹੀਂ ਲਈਦਾ ਮਾਪੇ ਆਗਿਆ ਲੈ ਕੇ ਪਉ ਵਿੰਡ ਲੈ ਗਏ ਬਾਬਾ ਦੀਪ ਸਿੰਘ ਨੂੰ ਉਧਰ 1704 ਈਸਵੀ 1761 ਬਿਕਰਮੀ ਸੰਮਤ ਦਾ ਸਮਾਂ ਆਇਆ ਮੁਗਲਿਆ ਸਲਤਨਤ ਬਾਈ ਧਾਰ ਦੇ ਰਾਜਿਆਂ ਨੇ ਆਨੰਦਪੁਰ ਨੂੰ ਘੇਰਿਆ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਔਰੰਗਜ਼ੇਬ ਨੂੰ ਰਜਵਾੜਿਆਂ ਨੂੰ ਜ਼ੁਲਮ ਤੋਂ ਰੋਕਦੇ ਨੇ ਰਜਵਾੜੇ ਲੋਕ ਤਲਦੇ ਨਹੀਂ ਗੁਰਾਂ ਨੂੰ ਮਿਟਾਉਣਾ ਚਾਹੁੰਦੇ ਨੇ ਤੋ ਬੜਾ ਕਮਸਾਨ ਦਾ ਯੁੱਧ ਮੱਚਿਆ 7 ਮਹੀਨੇ ਅਖੀਰ ਝੂਠੀਆਂ ਕਸਮਾਂ ਬਾਈ ਧਰ ਦੇ ਰਾਜਿਆਂ ਨੇ ਮੁਗਲਾਂ ਨੇ ਉਠਾਈਆਂ ਛੇ ਉਹਦੀ ਰਾਤ 1761 ਬਿਕਰਮੀ ਸੰਮਤ ਗੁਰਦੇਵ ਗੁਰੂ ਗੋਬਿੰਦ ਸਿੰਘ ਪਾਸ਼ਾ ਅਨੰਦਪੁਰ ਛੱਡ ਗਏ ਆਠ ਪੋ ਨੂੰ ਚਮਕੌਰ ਦੀ ਗੜੀ ਵਿੱਚ ਬਾਬਾ ਅਜੀਤ ਸਿੰਘ ਬਾਬਾ ਜੁਝਾਰ ਸਿੰਘ ਪਿਆਰੇ ਸਹਿਬਜ਼ਾਦੇ ਸ਼ਹੀਦ ਹੋਏ 13 ਪੋ ਨੂੰ ਮਾਤਾ ਗੁਜਰੀ ਬਾਬਾ ਜੋਰਾਵਰ ਸਿੰਘ ਬਾਬਾ ਫਤਿਹ ਸਿੰਘ ਸ਼ਹੀਦ ਹੋਏ ਗੁਰਦੇਵ 마ਸੀਵਾੜੇ ਪਹੁੰਚੇ ਦੀਨੇ ਕੰਗੜ ਪਹੁੰਚੇ ਜਿੱਤ ਦੀ ਚਿੱਠੀ ਜ਼ਫਰਨਾਮਾ ਔਰੰਗਜ਼ੇਬ ਨੂੰ ਲਿਖੀ ਮਾਲਵੇ ਦੀਆਂ ਸੰਗਟਾਂ ਨੂੰ ਤਾਰਦੇ ਹੋਏ ਭਾਈ ਦਇਆ ਸਿੰਘ ਨੂੰ ਜ਼ਫਰਨਾਮਾ ਦੇ ਕੇ ਔਰੰਗਜ਼ੇਬ ਵੱਲ ਦਖਣ ਤੋੜਿਆ ਆਪ ਪਾਤਸ਼ਾਹ ਮਾਲਵੇ ਦੀ ਧਰਤੀ ਤੇ ਸਨ ਖਿਦਰਾਣੇ ਦੀ ਢਾਬ ਤੇ ਨਾਜ਼ਮ ਵਜ਼ੀਰ ਖਾਨ ਨਾਲ ਯੁੱਧ ਹੁੰਦਾ ਹੈ ਗੁਰਦੇਵ ਜਿੱਤ ਕੇ 40 ਸਿੰਘਾਂ ਨੂੰ ਮੁਕਤੀ ਬਖਸ਼ ਕੇ ਔਰ ਉਸ ਜਗ੍ਹਾ ਦਾ ਨਾਮ ਮੁਕਤਸਰ ਰੱਖ ਕੇ ਸਾਬੋ ਕੀ ਤਲਵੰਡੀ ਪਹੁੰਚਦੇ ਨੇ ਜੰਗ ਦਾ ਕਮਰ ਕੱਸਾ ਖੋਲਿਆ ਨਾਮ ਪੈ ਗਿਆ ਦਮਦਮਾ ਸਾਹਿਬ ਦਮ ਲਿਆ ਜਿੱਥੇ ਹੁਣ ਮਾਤਾ ਸਾਹਿਬ ਕੌਰ ਮਾਤਾ ਸੁੰਦਰ ਕੌਰ मामा ਕਿਰਪਾਲ ਚੰਦ ਭਾਈ ਮਨੀ ਸਿੰਘ ਜੋ ਸਰਸਾ ਦੇ ਵਿਛੋੜੇ ਸਮੇਂ ਦਿੱਲੀ ਚਲੇ ਗਏ ਸਾਨੂੰ ਉਹਨਾਂ ਨੂੰ ਖਬਰ ਮਿਲੀ ਉਹ ਆ ਗਏ ਦਿੱਲੀ ਤੋਂ ਦਮਦਮਾ ਸਾਹਿਬ ਬਾਬਾ ਦੀਪ ਸਿੰਘ ਪੋਵਿੰਡ ਤੋਂ ਦਮਦਮਾ ਸਾਹਿਬ ਆ ਗਏ ਇੱਥੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਇੱਕ ਓੰਕਾਰ ਤੋਂ ਲੈ ਕੇ 18 ਤੋਂ 20 ਰਾਗ ਮਾਲਾ ਤੱਕ ਆਪਣੇ ਗਲੂਏ 'ਚੋਂ ਬਾਣੀ ਪ੍ਰਗਟ ਕਰਕੇ ਭਾਈ ਮਨੀ ਸਿੰਘ ਕੋਲੋਂ ਆਦ ਗੁਰੂ ਗ੍ਰੰਥ ਸਾਹਿਬ ਦੀ ਬੀੜ ਲਖਵਾਈ। ਬਾਬਾ ਦੀਪ ਸਿੰਘ ਕੋਲੋਂ ਸ਼ਾਹੀ ਦੀ ਦਵਾਤ ਦੀ ਕਲਮਾ ਘੜਨ ਦੀ ਸੇਵਾ ਲਈ। ਅੜਤਾਲੀ ਸਿੰਘ ਬਾਬਾ ਮਨੀ ਸਿੰਘ ਦੀਪ ਸਿੰਘ ਰਾਮਕੌਰ ਜੀ ਯਾਦਕਾਂ ਨੂੰ ਸੰਖਿਆ ਦੇ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੱਖਣ ਨੂੰ ਚੱਲੇ ਨੇ ਕਿਉਂਕਿ ਔਰੰਗਜ਼ੇਬ ਦਾ ਲਿਖਤੀ ਸੁਨੇਹਾ ਚਿੱਠੀ ਤੇ ਮੂੰਝਮਾਨੀ ਸੁਨੇਹਾ ਮਿਲਿਆ ਹੈ ਵੀ ਤੁਹਾਡੇ ਨਾਲ ਨਿਆ ਨਹੀਂ ਹੋਇਆ ਮੈਂ ਮਜਲਿਸ ਵਿੱਚ ਬੈਠਣਾ ਚਾਹੁੰਦਾ ਹਾਂ ਮੈਂ ਕਰਾਂਗਾ ਤੁਹਾਡੇ ਨਾਲ ਗੁਰਦੇਵ ਨੇ ਦੱਖਣ ਵੱਲ ਜਾਣਾ ਹੈ ਸੰਗਤਾਂ ਨੂੰ ਤਾਰਨ ਸਾਰਿਆਂ ਸਿੰਘਾਂ ਨੂੰ ਬਖਸ਼ਿਸ਼ਾਂ ਕੀਤੀਆਂ ਸਬਨਾ ਦੀਆਂ ਝੋਲੀਆਂ ਭਰੀਆਂ ਸਾਰਿਆਂ ਦੀਆਂ ਡਿਊਟੀਆਂ ਲਾਈਆਂ ਤੇ ਬਾਬਾ ਮਨੀ ਸਿੰਘ ਬਾਬਾ ਦੀਪ ਸਿੰਘ ਨੂੰ ਕਹਿੰਦੇ ਜੋ ਸੰਥਿਆ ਗੁਰਬਾਣੀ ਦੀ ਅਸੀਂ ਤੁਹਾਨੂੰ ਕਰਵਾਈ ਹੈ ਉਹ ਤੁਸੀਂ ਅਗਾਹ ਅਬੀ ਲਖੀਆਂ ਨੂੰ ਵਿਦਿਆਰਥੀਆਂ ਨੂੰ ਕਰਵਾਉਣੀ ਹੈ ਇਸ ਪ੍ਰਕਾਰ ਦੇ ਨਾਲ ਸ਼ਾਵਣ ਦੇ ਮਹੀਨੇ 1763 ਬਿਕਰਮੀ ਸੰਮਤ ਦਮਦਮੀ ਟਕਸਾਲ ਦਾ ਆਗਾਜ਼ ਹੋਇਆ ਟਕਸਾਲ ਆnde ਨੇ ਜਿੱਥੇ ਸਿੱਕੇ ਘੜੇ ਜਾਂਦੇ ਨੇ ਇਹ ਅਰਥਾਂ ਦੀ ਟਕਸਾਲ ਹੈ ਜਿੱਥੇ ਗਿਆਨੀ ਘੜੇ ਜਾਂਦੇ ਨੇ ਤੇ ਕਾਰੀਗਰ ਬਾਬਾ ਦੀਪ ਸਿੰਘ ਹੁਣ ਦਮਦਮਾ ਸਹਿਬ 에 ਸ਼ੁਰੂਆਤ ਹੋਈ ਐ ਨਾਮ ਦਮਦਮੀ ਤਕਸਾਲ ਪੈ ਗਿਆ ਗੁਰਦੇਵ ਦਖਣ ਨੂੰ ਚਲੇ ਗਏ ਜਾ ਕੇ ਨੰਦੇੜ ਮਾਧੋਦਾਸ ਨੂੰ ਥਾਪੜਾ ਦੇ ਕੇ ਸਿੱਖ ਧਰਮ ਵਿੱਚ ਲਿਆ ਕੇ ਖੰਡੇ ਦੀ ਪੌੜ ਛਕਾ ਕੇ ਸਤਗੁਰ ਮੇਰਾ ਤਾਣ ਨ ਤਾਣ ਮਾ ਗੁਰੂ ਜੀ ਪਾਵਰ ਪਾਵਰਲੈਸ ਅਜਮ ਤਾਂ ਅਗਮੀ ਬਖਸ਼ ਕੇ ਬినੋਦ ਸਿੰਘ ਆਦਿਕ ਪੰਜ ਸਿੰਘ ਦੇ ਕੇ ਪੰਜ ਤੀਰ ਦੇ ਕੇ ਸਿੰਘਾਂ ਦੇ ਨਾਮ ਹੁਕਮਨਾਮੇ ਕੱਢੇ ਵੀ ਮੇਰਾ ਬੰਦਾ ਮੁਗਲਿਆ ਸਲਤਨਤ ਦੀ ਇਟਨਾ ਇਟ ਖੜਕਾਉਣ ਆ ਰਿਹਾ ਹੈ ਦਾ ਸਾਥ ਦਿਓ ਸਾਬ ਜਥੇਦਾਰ ਚੱਪੜ ਚਿੜੀ ਦੇ ਮੈਦਾਨ ਬੰਦਾ ਸਿੰਘ ਬਹਾਦਰ ਨਾਲ ਰਲੇ ਦਮਦਮਾ ਸ਼ਹਿਰ ਤੋਂ ਬਾਬਾ ਦੀਪ ਸਿੰਘ ਵੀ ਪਹੁੰਚੇ ਨਾਜ਼ਮ ਵਜ਼ੀਰ ਖਾਂ ਮਾਰਿਆ ਗਿਆ ਸਰਹੰਦ ਦੀ ਇਟਨਾ ਲਟ ਖੜਕੀ ਸਮੁੱਚੇ ਖਾਲਸਾ ਪੰਥ ਵੱਲੋਂ ਸਿੱਖ ਜਗਤ ਦੇ ਬੇਤਾਜ ਬਾਦਸ਼ਾਹ ਬਾਬਾ ਬੰਦਾ ਸਿੰਘ ਬਹਾਦਰ ਨੇ ਬਾਬਾ ਦੀਪ ਸਿੰਘ ਨੂੰ ਕੇਸਗੜ੍ਹ ਸਾਹਿਬ ਵਿਖੇ ਜਿੰਦਾ ਸ਼ਹੀਦ ਦਾ ਖਿਤਾਬ ਦਿੱਤਾ ਸਮਾਇਆ ਬਾਬਾ ਬੰਦਾ ਸਿੰਘ ਬਹਾਦਰ ਬੀਬੀ ਸੁਸ਼ੀਲ ਕੌਰ ਉਹਨਾਂ ਦੇ ਜੋ ਮਹਿਲ ਘਰੋਂ ਨੇ ਮਾਤਾ ਹੈ ਔਰ ਉਹਨਾਂ ਦਾ ਜੋ ਫਰਜ਼ੰਦ ਹੈ ਅਜੈ ਸਿੰਘ 34 ਸਾਲਾਂ ਦਾ ਇਹ ਸੈਂਕੜੇ ਸਿੰਨਾ ਸਮੇਤ ਦਿੱਲੀ ਸ਼ਹੀਦ ਹੋ ਗਏ ਬਾਬਾ ਦੀਪ ਸਿੰਘ ਦਮਦਮਾ ਸਾਹਿਬ ਤੇ ਕੀ ਹੋਏ ਨੇ ਤਕਰੀਬਨ 11 ਸਾਲ ਦੇ ਇਰਤ ਗਿਰਦ ਬਾਣੀ ਲਿਖੀ ਐ ਸੰਥਿਆ ਕਰਵਾਈ ਐ ਅਰਥ ਸਿਖਾਏ ਨੇ ਚਾਰ ਬੀੜਾ ਆਦ ਗੁਰੂ ਗ੍ਰੰਥ ਸਾਹਿਬ ਦੀਆਂ ਗੁਰਮੁਖੀ ਚ ਇੱਕ ਅਰਬੀ ਫਾਰਸੀ ਚ ਔਰ ਬੇਅੰਤ ਕੋਥੀਆਂ ਗੁੜਕੇ ਸਾਹਿਬ ਲਿਖ ਲਿਖ ਕੇ ਗੁਰਮਤ ਦਾ ਪ੍ਰਚਾਰ ਕੀਤਾ ਜੜੀਆਂ ਗੁਰਮੁਖੀ ਦੀਆਂ ਚਾਰ ਬੀੜਾਂ ਇੱਕ ਬੀੜ ਸੀ ਦੋ ਸੇਰ سونے ਦੀ ਛਾਈ ਨਾਲ ਤਿਆਰ ਕੀਤੀ ਉਹ ਅਕਾਲ ਤਖਤ ਸਿਰ ਚੜਾਈ ਇੱਕ ਬੀੜ ਕੇਸਗੜ ਸਾਹਿਬ ਤੇ ਇੱਕ ਪਟਨਾ ਸਾਹਿਬ ਇੱਕ ਨੰਦੇੜ ਹਜੂਰ ਸਾਹਿਬ ਹੁਣ ਸਮਾਂ ਆਇਆ 1748 ਸੂਈ ਦਾ 65 ਜਥੇ ਨੇ ਲੜਾਕੂ ਸਿੱਖਾਂ ਵਿੱਚ ਇਕੱਠੇ ਕਰਕੇ 12 ਮਿਸਲਾਂ ਬਣੀਆਂ ਇੱਥੇ ਫਿਰ ਸ਼ਹੀਦਾਂ ਦੀ ਮਿਸਲ ਤਰਨਾ ਦਲ ਦੇ ਵੀ ਪਹਿਲੇ ਮੁਖੀ ਬਾਬਾ ਦੀਪ ਸਿੰਘ ਨੂੰ ਆਪਿਆ ਗਿਆ ਨਾਦਰ ਸ਼ਾਹ ਅਫਸਾਰ ਤੋਂ ਬਾਅਦ ਅਹਿਮਦ ਸ਼ਾਹ ਦੁਰਾਨੀ ਜਿਹਨੂੰ ਅਬਦਾਲੀ ਆਂਦੇ ਉਹ ਇਹ ਬਣਿਆ ਅਫਗਾਨਿਸਤਾਨ ਦਾ ਬੇताज ਬਾਦਸ਼ਾਹ ਇਨੇ ਕੋਈ 1747-48 ਤੋਂ ਲੈ ਕੇ 1767-68 ਈਸਵੀ ਤੱਕ ਵੱਡੇ 7-8 ਹਮਲੇ ਭਾਰਤ ਤੇ ਕੀਤੇ 1761 ਈਸਵੀ ਵਿੱਚ ਇਨੇ ਹੀ ਹਿੰਦੁਸਤਾਨ ਦੀ ਵੱਡੀ ਤਾਕਤ ਮਰਾਠਾ एंपਾਇਰ ਨੂੰ ਪਾਣੀਪਤ ਦੇ ਮੈਦਾਨ ਅੰਦਰ ਬੁਰੀ ਤਰ੍ਹਾਂ ਹਰਾਇਆ ਪੰਜਾਬ ਜਿੱਤਣ ਆਏ ਮਰਾਠੇ 20 ਸਾਲ ਲੱਗ ਨਹੀਂ ਸਿੱਧਾ ਕਰ ਸਕਿਆ ਅਸੀਂ ਮਾਰ ਮਚਾਈ ਅਬਦਾਲੀ ਨੇ ਇੱਕ ਵਾਰ 1757 ਈਸਵੀ ਦੀ ਗੱਲ ਐ ਲੁੱਟ ਕੇ ਕਿਧਰੇ ਦਿੱਲੀ ਨਹੀਂ ਬਜ਼ਨੀ ਨੂੰ ਮੁੜਨ ਲੱਗਾ ਗੁਰਿਲਾ ਵਾਰ ਲੜੀ ਮਿਸਲ ਦੇ ਸਿੰਘਾਂ ਨੇ ਖਜ਼ਾਨੇ ਲੁੱਟ ਲਏ ਬਹੁ ਬੇਟੀਆਂ ਛੜਵਾ ਕੇ ਸਨਾਤਨੀਆਂ ਦੀਆਂ ਘਰਾਂ ਤੱਕ ਪਹੁੰਚਾਈਆਂ ਤਿਲਮਲਾ ਉੱਠਿਆ ਜਾ ਕੇ ਆਪਣੇ ਫਰਜ਼ੰਦ ਲਾਹੌਰ ਦੇ ਗਵਰਨਰ ਤੈਮੂਰ ਨੂੰ ਦਰਬਾਰ ਵਿੱਚ ਆਖਣ ਲੱਗਾ ਮੈਂ ਚੱਲਾਂ ਗਜ਼ਨੀ ਤੋਂ ਦਿੱਲੀ ਤਾਈ ਮੇਰੀਆਂ ਅੱਖਾਂ ਚੱਖਾਂ ਪਾਉਣ ਵਾਲਾ ਕੋਈ ਪੈਦਾ ਨਹੀਂ ਹੋਇਆ ਇਹ ਕੌਣ ਨੇ ਚੋਰਾ ਨੂੰ ਮੋਰ ਪੈ ਗਏ ਉੱਥੇ ਫਿਰ ਸਿੱਖ ਜਗਤ ਦੀ ਸ਼ਾਨ ਵਿੱਚ ਜਿਹੜੇ ਬਚਨ ਪ੍ਰਗਟ ਹੋਏ ਨੇ ਇਤਿਹਾਸ ਵਿੱਚ ਉਦਰਜ ਨੇ ਮੁਰਸ਼ਦਨ ਕਾ ਵਲੀ ਬਯੋ ਹੈ ਇਨਕੋ ਆਬੇ ਹਯਾਤ ਦਯੋ ਹੈ ਐਸੀ ਗਯੋ ਕਲਾਮ ਬਤਾ ਹੈ ਜਿਸ ਸੇ ਬਨਾਏ ਸੁਦਾ ਜੇ ਲਹਿ ਹੈ ਸੋਏ ਪਿਲਾਏ ਲੋਗਨ ਕੇ ਤਾਈਂ ਸਿਆਰਗ ਤੇ ਸਿੰਗਲੇਤ ਬਨਾਈ ਅਵਰ ਸਬਨ ਕੋ ਜੀਵ 84 ਮਨ ਤਾਬ ਤਾਹੇ ਅਬਨਾਸੀ ਇਹਨਾਂ ਦਾ ਮੁਰਸ਼ਦ ਗੁਰੂ ਗੋਬਿੰਦ ਸਿੰਘ ਬੜਾ ਕਾਮਲ ਹੋਇਆ ਹੈ ਉਹਨੇ ਕਲਾਮ ਉਹਨੇ ਬਾਣੀ ਦਿੱਤੀ ਹੈ ਪਾਣੀ ਤੇ ਬਾਣੀ ਪੜਦੇ ਨੇ ਆਬੇ ਹਯਾਤ ਅੰਮ੍ਰਿਤ ਬਣਦਾ ਪੀ ਲੈਂਦੇ ਨੇ ਮੌਤ ਨੂੰ ਟਿਚਰਾਂ ਕਰਦੇ ਨੇ ਲੋਕਾਂ ਨੂੰ 84 ਮਰ ਮੁਕਣ ਵਾਲੇ ਜੀਵ ਜੰਤੂ ਗਿਣਦੇ ਨੇ ਆਪ ਅਬਿਨਾਸੀ ਇਕਮਾਉਂਦੇ ਨੇ ਏਡੇ ਭੂਏ ਚਟ ਜਾਂਦੇ ਨੇ ਸਿੰਘਾਂ ਦਾ ਮੌਤ ਤੋਂ ਨਹੀਂ ਡਰਦੇ ਜੇ ਕਿਧਰੇ ਫੱਟ ਲੱਗ ਵੀ ਜਾਵੇ ਤੇ ਹਰਿਮੰਦਰ ਸਾਹਿਬ ਪਾਕ ਸਰੋਵਰ ਚ ਚੁੱਭੀ ਲਾ ਕੇ ਨਵੇਂਂਦਰ ਹੋ ਜਾਂਦੇ ਨੇ ਗਰਜਿਆ ਅਬਦਾਲੀ ਕਹਿੰਦਾ ਜੇ ਪੰਜ ਸਿੰਘ ਆਬੇ ਹਿਆਤ ਬਣਾਉਂਦੇ ਨੇ ਪੰਜ ਲੱਭਣੇ ਹੀ ਨਹੀਂ ਚਾਹੀਦੇ ਮਿੱਟੀ ਚ ਮਿਲਾ ਦਿਓ ਖਾਲਸਾ ਨਾ ਪੰਜ ਹੋਣਗੇ ਨਾ ਅੰਮ੍ਰਿਤ ਤਿਆਰ ਹੋਵੇਗਾ ਜੇ ਪਾਕ ਸਰੋਵਰ ਇਹਨਾਂ ਨੂੰ ਅਸਮਤ ਬਖਸ਼ਦਾ ਹੈ ਹਰਿਮੰਦਰ ਢਾ ਕੇ ਕੂੜੇ ਨਾਲ ਸਰੋਵਰ ਪੂਰ ਦਿਓ ਇਹਨਾਂ ਦਾ ਕੈ ਮੂਰ ਦੇ ਹੁਕਮ ਵਿੱਚ ਇਸੇ ਤਰ੍ਹਾਂ ਕੀਤਾ ਗਿਆ ਤੇ ਬੁੱਢੇ ਬਾਪੂ ਬਾਬਾ ਦੀਪ ਸਿੰਘ ਜੋ 75 76 ਵਰਿਆਂ ਦੇ ਦਰਮਿਆਨ ਉਮਰ ਹੈ ਦਮਦਮਾ ਸਾਹਿਬ ਬੈਠੇ ਨੇ ਕੰਨਾਂ 'ਚ ਖਬਰ ਪੈ ਗਈ। ਬਾਬਾ ਜੀ ਸਰੋਵਰਪੁਰ ਦੇ ਤੱਕ ਗਿਆ ਪਠਾਣਾ ਕਬਜ਼ਾ ਕਰ ਲਿਆ। ਸੂਰਮੇ ਲੈ ਕੇ ਬਾਬਾ ਦੀਪ ਸਿੰਘ ਚੱਲ ਪਏ ਨੇ ਅੰਮ੍ਰਿਤਸਰ। ਵੱਲ ਆਉਂਦਿਆਂ ਜਦੋਂ ਤਰਨਤਨ ਸਾਹਿਬ ਲੰਘੇ ਨਾ ਤੇ ਉਹ ਜਿੱਥੇ ਅੱਜਕੱਲ ਗੁਰਦਾਰਾ ਲਕੀਰ ਸਾਹਿਬਾ ਉਥੇ ਖੰਡੇ ਨਾਲ ਲਕੀਰ ਖਿੱਚੀ ਹੈ ਤੇ ਉਥੇ ਲਲਕਾਰ ਕੇ ਇਹ ਗੱਲ ਆਖੀ ਹੈ ਵੀ ਜਿਨ੍ਹਾਂ ਨੂੰ ਜਾਨ ਪਿਆਰੀ ਹੈ ਉਹ ਘਰ ਚਲੇ ਜਾਓ ਤੇ ਜਿਨ੍ਹਾਂ ਨੂੰ ਹਰਿਮੰਦਰ ਸਾਹਿਬ ਪਿਆਰਾ ਹੈ ਧਰਮ ਪਿਆਰਾ ਹੈ ਲਕੀਰੋਂ ਪਾਰ ਹੋ ਜਾਓ ਦੱਸਦੇ ਨੇ 5000 ਸੂਰਮਾ ਸੀ ਸਾਰੇ ਹੀ ਲਕੀਰੋਂ ਪਾਰ ਲੰਘ ਗਏ ਕਿਸੇ ਨੇ ਘਰ ਪਿਆਰਾ ਨਾ ਸਮਝਿਆ ਕਿਸੇ ਨੇ ਜਾਨ ਪਿਆਰੀ ਨਾ ਸਮਝੀ ਹੁਣ ਉਥੇ ਇੱਕ ਇੰਗਲਿਸ਼ ਦੇ ਟੀਕਾਕਾਰ ਨੇ ਬੜਾ ਸੋਹਣਾ ਲਿਖਿਆ ਹੈ ਕਹਿੰਦਾ ਬਾਬਾ ਜੀ ਦਾ ਬਚਨ ਸੀ ਓਨਲੀ ਦੋਜ਼ ਵਾਰੀਅਰਸ who love ਹਰਮੰਦਰ ਸਾਹਿਬ more than their lives should come across ਜਿਨ੍ਹਾਂ ਦੇ ਜੀਵਨ ਵਿੱਚ ਸਭ ਤੋਂ ਵੱਧ ਕੇ ਤਵਜੂ ਹਰਮੰਦਰ ਸਾਹਿਬ ਪ੍ਰਤੀ ਹੈ ਸਭ ਤੋਂ ਵੱਧ ਕੇ ਤੇ ਹਰਮੰਦਰ ਸਾਹਿਬ ਪ੍ਰਤੀ ਹੈ ਦੀਨ ਮਸਬ ਜਿਨ੍ਹਾਂ ਨੂੰ ਪਿਆਰਾ ਹੈ ਉਹੀ ਮੇਰੇ ਨਾਲ ਚੱਲਣਗੇ ਕਹਿੰਦੇ ਹੈਰਾਨੀ ਦੀ ਗੱਲ ਹੈ ਸਾਰੇ ਹੀ ਤੁਰ ਪਏ ਨੇ ਮੌਤ ਵੇਹਣ ਲਈ ਇੱਕ 30 ਬੱਤੀਆਂ ਵਰਿਆਂ ਦਾ ਜਰਨੈਲ ਜਮਾਲ ਸ਼ਾਹ ਵੀ ਆਂਦੇ ਨੇ ਅਮਾਨ ਖਾਂ ਵੀ ਆਖਿਆ ਜਾਂਦਾ ਕਈ ਲਖਬ ਨੇ ਉਹਦੇ ਨਾਮ ਨੇ ਜਿੱਥੇ ਇੱਕ ਟਾਲਾ ਸਾਹਿਬ ਹੈ ਅੱਜਕੱਲ ਉਦਾਂ ਤੇ ਟਾਲੀ ਸੀ ਨਿਹੰਗ ਸਿੰਘਾਂ ਦਾ ਬੋਲਾ ਬੜਾ ਬੁਲੰਦ ਹੈ ਆਪਾਂ ਟਾਲਾ ਸਾਹਿਬ ਆਕਦੇ ਨੇ ਕਹਿੰਦਾ ਛੋਲਿਆਂ ਨੂੰ ਬਦਾਮ ਕਹਿ ਦਈਦਾ ਹੈ ਪੋਜ਼ਿਟਿਵਿਟੀ ਸਕਾਰਾਤਮਕ ਬੋਲੀ ਚੜ੍ਹਦੀ ਕਲਾ ਦੇ ਬੋਲ ਉਥੇ ਤੀਆਂ ਬੱਤੀਆਂ ਵਰਿਆਂ ਦੇ ਜਰਨੈਲ ਨਾਲ ਕਮਸ਼ਾਨ ਦਾ ਯੁੱਧ ਮਚਿਆ ਬਾਬਾ ਦੀਪ ਸਿੰਘ ਦਾ ਸਾਂਝਾ ਵਾਰ ਚੱਲਿਆ ਪੰਥ ਪ੍ਰਕਾਸ਼ ਤੇ ਬੋਲਨੇ ਚਲੀ ਤੇਗ ਅਤ ਬੇਗ ਸੈ ਦੋਹੂ ਕੇਰ ਬਲਵਾਰ ਉਤਰ ਗਏ ਸਿਰ ਦੋਹੂ ਕੇ ਪਰਸ਼ ਪਰੈ ਇੱਕ ਸਾਰ ਦੋਆਂ ਦੇ ਸਿਰ ਲੈ ਗਏ ਦਿਗਤਾ ਏਕ ਸਿੰਘ ਪਿਖ ਕਹਿਓ ਪਰਣ ਤੁਹਾਰ ਦੀਪ ਸਿੰਘ ਰਹਿਓ ਗੁਰਪੁਰ ਜਾਏ ਸੀਸ ਮੈਂ ਵਹੋ ਸੋਤੋ ਦੋਇ ਕੋਸ ਇਸ ਤਹੋ ਬਾਬਾ ਦੀਪ ਸਿੰਘ ਤੁਸੀਂ ਤੇ ਪਰਣ ਕੀਤਾ ਸੀ ਵੀ ਸੀਸ ਗੁਰੂ RAMDAS ਜੀ ਦੇ ਚਰਨਾਂ 'ਚ ਭੇਟ ਕਰਾਂਗਾ ਪਠਾਣਾ ਨੂੰ ਉਹਨਾਂ ਦੀ ਕਰਨੀ ਦਾ ਫਲ ਪੁਗਤਾ ਕੇ ਉਹ ਤੇ ਕੁਝ ਕੋ ਦੂਰ ਹੈ ਮੌਤ ਜਿੱਤ ਗਈ ਦੀਪ ਸਿੰਘ ਤੇ ਤੇਰਾ ਪਰਣ ਕਟਿਆ ਗਿਆ ਸੋਣ ਸਿੰਘ ਜੀ ਨਿਜ ਪਰਣ ਸੰਭਾਰਾ ਨਿਜ ਸਿਰ ਬਾਹ ਮ ਹੱਥ ਨਿਜ ਧਾਰਾ दाहिने ਹੱਥ ਤੇਗ ਖਰ ਧਾਰਾ ਵਜਨ ਜਾਹੇ ਥਾ ਸੇਰ 18 ਕਹਿੰਦੇ ਉਹ ਧੜ ਨੇ ਹਰਕਤ ਕੀਤੀ ਖੱਬੇ ਹੱਥ ਸੀਸ ਚੁੱਕ ਲਿਆ ਸੱਜੇ 18 ਸੇਰ ਦਾ ਖੰਡਾ ਪਠਾਨ ਅੱਗੇ ਲਾ ਕੇ ਦੌੜੇ ਤੇ ਜਰਨੈਲ ਰੋਕ ਰੋਕ ਆਖਣ ਪਠਾਣਾ ਨੂੰ ਤਨਖਾਹ ਲੈਂਦੇ ਹੋ ਲੜਨ ਦੀ ਨਮਕ ਹਰਾਮੀ ਕਿਉਂ ਬਣਦੇ ਹੋ ਪਿੱਠ ਦੇ ਕੇ ਕਿਉਂ ਜਾਂਦੇ ਹੋ ਤੇ ਪਠਾਨ ਦੌੜੇ ਜਾਂਦੇ ਜਵਾਬ ਦਿੰਦੇ ਨੇ ਸ਼ਾਹ ਜੀ ਅੱਖਾਂ ਨਾਲ ਵੇਖਿਆ ਹੈ ਬੁੱਢੇ ਜਰਨੈਲ ਦੀਪ ਸਿੰਘ ਦਾ ਸੀਸ ਲੱਥਾ ਜਮਾਲ ਸ਼ਾਹ ਦਾ ਸਿਰ ਲੱਥਾ ਉਤੇ ਮਿੱਟੀ ਹੋਇਆ ਪਿਆ ਤੇ ਬੁੱਢਾ ਜਰਨੈਲ ਹੱਥ ਤੇ ਟਿਕਾ ਕੇ ਸੀਸ ਖੰਡਾ ਖੜਕਾਉਂਦਾ ਆ ਰਿਹਾ ਹੈ ਤੇ ਸਾਨੂੰ ਤਨਖਾਹ ਜਿਉਂ ਦੇ ਜਾਗਦੇ ਸਿੰਘਾਂ ਨਾਲ ਲੜਨ ਦੀ ਮਿਲਦੀ ਹੈ ਸਿਰ ਲੱਥਿਆਂ ਨਾਲ ਲੜਨ ਦੀ ਤਨਖਾਹ ਨਹੀਂ ਮਿਲਦੀ ਤੇ ਨਾ ਸਾਨੂੰ ਜਾਣ ਚੀ ਹੈ ਸਿਰ ਲੱਥਿਆਂ ਨੂੰ ਕਿਵੇਂ ਮਾਰੀਦਾ ਹੈ ਦੌੜ ਉੱਥੇ بڑے بڑے ਜਰਨੈਲ ਉੱਥੇ ਹਰਮੰਦਰ ਸਾਹਿਬ ਪਹੁੰਚੇ ਬਾਬਾ ਦੀਪ ਸਿੰਘ ਕਬਜ਼ਾ ਪਠਾਣਾ ਕੋਲੋਂ ਛਡਵਾਇਆ ਬਦਬੀ ਦਾ ਬਦਲਾ ਲਿਆ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਸੀਸ ਟਿਕਾ ਦਿੱਤਾ ਬਾਣੀ ਦਾ ਫਰਮਾਨ ਹੈ ਨਾ ਸਤਿਗੁਰੇ ਆਗਾ ਸੀਸ ਭੇਟਦੇ ਹੂੰ ਜੇ ਸਤਿਗੁਰੂ ਸੱਚ ਹੈ ਭਾਵੇਂ ਆਪੇ ਦਇਆ ਕਰੋ ਪ੍ਰਭ ਦਾਤੇ ਨਾਨਕ ਅੰਕ ਸਮਾਵੈ ਜਿਹੜਾ ਗੁਰੂ ਨੂੰ ਸਿਰ ਭੇਟ ਕਰ ਦਿੰਦਾ ਅੰਕ ਸਮਾਉਂਦਾ ਹੈ ਗੁਰੂ ਵਿੱਚ ਇੱਕ ਮਿਕ ਹੋ ਜਾਂਦਾ ਹੈ ਤੋ ਬਾਬਾ ਦੀਪ ਸਿੰਘ ਨੇ ਬੇਨਤੀ ਕੀਤੀ हे ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਅੱਜ ਤੱਕ ਹੁਣੀ ਤੋਂ ਕੋਈ ਨਹੀਂ ਜਿੱਤਿਆ ਮੌਤ ਤੋਂ ਕੋਈ ਨਹੀਂ ਜਿੱਤਿਆ ਪਰ ਤੂੰ ਦਸਵੇਂ ਜਾਮੇ ਵਿੱਚ ਮੇਰੇ ਲਈ ਇੱਕ ਬਚਨ ਕਿਹਾ ਸੀ ਦਮਦਮਾ ਸਾਹਿਬ ਤੂੰ ਆਖਿਆ ਸੀ ਬਾਬਾ ਦੀਪ ਸਿੰਘ ਮੰਗ ਕੀ ਮੰਗਦਾ ਏ ਤੇ ਮੈਂ ਆਖਿਆ ਮਹਾਰਾਜ ਮੈਂ ਚਾਹੁੰਦਾ ਹਾਂ ਮੇਰਾ ਪਰਣ ਪੂਰਾ ਹੋਵੇ ਸਿੱਖੀ ਕੇਸਾਂ ਸਵਾਸਾਂ ਨਾਲ ਨਿਭੇ ਤੇ ਬਾਪੂ ਤੂੰ ਦਸਵੇਂ ਜਾਮੇ ਆਖਿਆ ਸੀ ਦੀਪ ਸਿੰਘ ਤੇਰਾ ਸਿਰ ਕਟਿਆ ਜਾ ਸਕਦਾ ਹੈ ਤੇਰਾ ਪਰਣ ਨਹੀਂ ਕਟਿਆ ਜਾ ਸਕਦਾ ਤੇ ਅੱਜ ਵੇਖ ਤੇਰੀ ਨਜ਼ਰੇ ਨਿਆਮਤ ਹੋਈ ਹੈ ਮੇਰਾ ਪਰਣ ਨਿਭ ਗਿਆ ਹੁਣੀ ਹਾਰ ਗਈ ਮੈਂ ਬੇਦਬੀ ਦਾ ਬਦਲਾ ਲੈ ਲਿਆ ਹੈ ਜਿਵੇਂ ਸਰਗੁਣ ਸਰੂਪ ਦੇ ਚਰਨਾਂ ਵਿੱਚ ਰੱਖਿਆ ਹੀ ਇਹਨਾਂ ਛੱਲਾਂ ਨੂੰ ਸਾਗਰ ਵਿੱਚ ਇੱਕ ਮਿਕ ਕਰ ਲਾ ਆਪਣੇ ਵਿੱਚ ਅਪੇਤਾ ਬਖਸ਼ ਇਹਨਾਂ ਕਹਿ ਕੇ ਸ਼ਹਾਦਤ ਦੀ ਅਵਧੀ ਬਾਬਾ ਦੀਪ ਸਿੰਘ ਪਾ ਗਏ ਅੱਜ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਪ੍ਰਕਰਮਾਂ ਵਿੱਚ ਪਹਿਰੇਦਾਰ ਬਣ ਕੇ ਖਲੋਤੇ ਹੋਏ ਹਨ ਜਿੰਨੀ ਸੰਗਤ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਕਦਮਬੋਸੀ ਕਰਦੀ ਹੈ ਉਹ ਸਾਰੇ ਬਾਬਾ ਦੀਪ ਸਿੰਘ ਨੂੰ ਚਰਨ ਵੰਦਨਾ ਕਰਕੇ ਅੱਗੇ ਵਧਦੇ ਨੇ ਹੁਣ ਇੱਥੇ ਤਰਕ ਉੱਠਦਾ ਹੈ ਬਿਨਾ ਸਿਰ ਤੋਂ ਬੰਦਾ ਕਿੱਥੇ ਲੜ ਸਕਦਾ ਹੈ ਗੱਲ ਠੀਕ ਹੈ ਬੰਦਾ ਨਹੀਂ ਲੜ ਸਕਦਾ ਪਰ ਗੁਰੂ ਗੋਬਿੰਦ ਸਿੰਘ ਜਿਸ ਦਾ ਥਾਪੜਾ ਹੈ ਬਾਬਾ ਦੀਪ ਸਿੰਘ ਨੂੰ ਉਹ ਤਿੰਨਾਂ ਲੋਕਾਂ ਦਾ ਮਾਲਕ ਹੈ ਸਤਿਗੁਰ ਮੇਰਾ ਸਰਬ ਪ੍ਰਤ ਪਾਲੈ ਸਤਿਗੁਰ ਮੇਰਾ ਮਾਰ ਜਵਾਲਾ ਹੈ ਬਾਈ ਟੂ ਗੁਰੂ ਕਿਲ ਜੈ ਨੇ ਰਿਵਾਈਵ ਜੇ ਕਿ ਇੰਗਲਿਸ਼ ਦਾ ਡਾਕਟਰ ਕਹਿੰਦਾ ਗੁਰੂ ਚਾਵੇ ਤੇ ਮੁਰਦੇ ਪੱਪਾਂ ਤੇ ਨਚਣ ਲਾ ਦਿੰਦਾ ਹੈ ਇਹ ਗੁਰੂ ਗੋਬਿੰਦ ਸਿੰਘ ਦੀ ਕਰਾਮਾਤ ਹੈ ਬਿਨਾ ਸਿਰ ਤੋਂ ਬਾਬਾ ਦੀਪ ਸਿੰਘ ਨੂੰ ਲੜਾ ਦਿੱਤਾ ਸਤਗੁਰ ਮੇਰਾ ਸਬਸਕਾ ਦਾਤਾ ਸਤਗੁਰ ਮੇਰਾ ਪੁਰਖ ਬਿਦਾਤਾ ਸਫਲ ਮੂਰਤ ਗੁਰਦੇਵ ਸਵਾਮੀ ਸਰਬ ਕਲਾ ਭਰਪੂਰੇ ਨਾਨਕ ਗੁਰ ਪਾਰ ਬ੍ਰਹਮ ਪਰਮੇਸ਼ਰ ਸਦਾ ਸਦਾ ਹਜ਼ੂਰੇ ਗੁਰੂ ਹਾਜ਼ਰਾ ਹਜ਼ੂਰ ਹੈ ਗੁਰੂ ਜੋ ਚਾਹੇ ਕਰ ਸਕਦਾ ਹੀ ਜ਼ੋਲ ਪਾਵਰਫੁਲ ਦਮਦਮੀ ਟਕਸਾਲ ਦੇ ਪਹਿਲੇ ਮੁਖੀ ਹੋਏ ਬਾਬਾ ਦੀਪ ਸਿੰਘ ਫਿਰ ਦੂਸਰੇ ਮੁਖੀ ਬਾਬਾ ਗੁਰਬਖਸ਼ ਸਿੰਘ ਵੀ ਸ਼ਹੀਦ ਹੋਏ ਫਿਰ 14ਵੇਂ ਮੁਖੀ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਵੀ ਸ਼ਹੀਦ ਹੋਏ ਅੱਜ ਤੁਸੀਂ ਦਵਾਬੇ ਦੀ ਧਰਤੀ ਤੇ ਗੁਰਦੁਆਰਾ ਸਰਮਸਤਪੁਰ ਬਾਬੇ ਸ਼ਹੀਦਾਂ ਬੈਠੇ ਹੋ ਸ਼ਹੀਦਾਂ ਦੀ ਧਰਤੀ ਹੈ ਲੋਕ ਬੜੇ ਦੁਖੀ ਨੇ ਕਲਯੁਗ ਵਿੱਚ ਰੋਗ ਹੈ ਸੋਗ ਹੈ ਕਈ ਮੁਸ਼ਕਲਾਂ ਨੇ ਦਰਦਰ ਤੇ ਠੋਕਰਾਂ ਵੀ ਖਾਂਦੇ ਨੇ ਮਜਾਰਾਂ ਤੇ ਜਾਣਗੇ ਕਬਰਾਂ ਤੇ ਜਾਣਗੇ ਹਕੀਮਾਂ ਕੋ ਜਾਣਗੇ ਹਕੀਮ ਵੀ ਬਾਵਾ ਖੜੀਆਂ ਕਰ ਦਿੰਦੇ ਵੀ 50% ਦੀ ਰੋਗਾਂ ਦਾ ਇਲਾਜ ਨਹੀਂ ਹੈ ਮਜਾਰਾਂ ਵਾਲੇ ਵੀ ਬਹੁਤਾ ਕੁਝ ਨਾ ਦੇ ਸਕੇ ਛੋਟੇ ਮੋਟੇ ਪਦਾਰਥ ਹੀ ਦੇਣਗੇ ਕਬਰਾਂ ਵਾਲੇ ਮੂਰਤਾਂ ਵਾਲੇ ਵੀ ਬਹੁਤਾ ਕੁਝ ਨਹੀਂ ਦੇ ਸਕਦੇ ਇੱਕ ਸ਼ਾਇਰ ਦੇ ਬੋਲ ਨੇ ਕਹਿੰਦਾ ਚਾਹਣਾ ਹੈ ਦੁਨੀਆ ਅੰਦਰ ਸੁਖੀ ਰਹੇ ਰੋਗ ਸ਼ੋਗ ਮਿਟਣ केंद्रा फिर ऐदा कर मजार गंजे शहीद है उन शहीदों का फरिश्ते जिनकी तरसते थे, जिन तरस्ते तरस्ते थे तरस्ते खाके पा, पा के लिए उठाए आंखों से आकर, आकर यहां, यहां की, की मट्टी को जो, जो खाक शानते फिरते हैं कीमिया के लिए ਕਹਿੰਦੇ ਤੂੰ ਦਵਾਈਆਂ ਲੱਭਦਾ ਫਿਰਦਾ ਐ ਦਰਬਦਰ ਭਟਕਦਾ ਫਿਰਦਾ ਐ ਤੇਰੇ ਰੋਗ-ਸ਼ੋਗ ਮਿਟਣ ਆ ਆ ਸ਼ਹੀਦਾਂ ਦੀ ਮਜ਼ਾਰ ਤੇ ਜਿੱਥੇ ਧਰਮ ਲਈ ਦੀਨ ਲਈ ਮਸਬ ਲਈ ਲਹੂ ਡੁੱਲਿਆ ਜਦੋਂ ਇੱਥੇ ਆ ਕੇ ਧੂੜੀ ਨੂੰ ਮਸਤਕ ਨਾਲ ਲਾਵੇਂਗਾ ਏ ਉਹ ਧੂੜੀ ਐ ਜਿਹਦੇ ਲਈ ਫਰਿਸ਼ਤੇ ਤਰਸਦੇ ਨੇ ਏ ਉਹ ਧੂੜੀ ਐ ਮਸਤਕ ਨੂੰ ਲਾਉਂਦਿਆਂ ਹੀ ਤੇਰੇ ਰੋਗ-ਸ਼ੋਗ ਮਿਟਣਗੇ ਜੇ ਅੱਜ ਹਜ਼ਾਰਾਂ ਸੰਗਤਾਂ ਗੁਰਦੁਆਰਾ ਸਰਮਸਤਪੁਰ ਬਾਬੇ ਸ਼ਹੀਦਾ ਮਸਤਕ ਰਗੜਦੀਆਂ ਨੇ ਉਹਦਾ ਕਾਰਨ ਹੈ ਸ਼ਹੀਦਾ ਦੀ ਅਸਮਤ ਜੇ ਗੁਰੂ ਪਰਮੇਸ਼ਰ ਵੱਧ ਕੇ ਪਰਫੁੱਲਤ ਹੁੰਦੇ ਨੇ ਖੇੜੇ ਵਿੱਚ ਰਹਿੰਦੇ ਨੇ ਤੇ ਉਹ ਆਪਣੇ ਲਾਇਕ ਬੱਚਿਆਂ ਦੇ ਤੇ ਸ਼ਹੀਦ ਸੰਤ ਗੁਰੂ ਕੇ ਲਾਇਕ ਬੱਚੇ ਹੁੰਦੇ ਨੇ ਗੁਰੂ ਨਾਨਕ ਸਾਹਿਬ ਆਕਾਲ ਪੁਰਖ ਸਭ ਖਜ਼ਾਨਿਆਂ ਦੇ ਮਾਲਕ ਨੇ ਤੇ ਬਾਬਾ ਦੀਪ ਸਿੰਘ ਵਰਗੇ ਸ਼ਹੀਦ ਖਜ਼ਾਨਿਆਂ ਦੇ ਕੁੰਜੀ ਬਰਦਾਰ ਹੁੰਦੇ ਨੇ ਜੋ ਚੌਣ ਤੁਹਾਨੂੰ ਦਵਾ ਸਕਦੇ ਨੇ ਓਏ ਦਾਤੇ ਦੁੱਖ ਕਟਨਹਾਰ ਦਾਤਾਰ ਵਾਲੀ ਹਸਤੀ ਹੁੰਦੀ ਹੈ ਸ਼ਹੀਦਾ ਮਹਾਪੁਰਸ਼ਾਂ ਦੀ ਦੁੱਖਾਂ ਨੂੰ ਕਟਣ ਵਾਲੇ ਹੁੰਦੇ ਨੇ 1703 ਈਸਵੀ 1760 ਬਿਕਰਮੀ ਸੰਮਤ ਭਾਈ ਭਗਤਾ ਬੀਬੀ ਜੂਣੀ ਆਨੰਦਪੁਰ ਆਏ ਮਹਾਰਾਜ ਦੀਪ ਨੂੰ ਘਰ ਲੈ ਜਾਈਏ ਗੁਰਦੇਵ ਨੇ ਆਵਾਜ਼ ਦਿੱਤੀ ਹੈ ਕਲੀਆਂ ਵਾਲਾ ਚੋਲਾ ਪਹਿਨਿਆ ਹੈ ਚੱਕਰ ਝੁੱਲ ਰਹੇ ਨੇ ਉੱਚਾ ਦਮਾਲਾ ਹੈ ਸ਼ਸਤਰ ਵਸਤਰ ਧਾਰੇ ਹੋਏ ਨੇ ਦਰਬਾਰ ਵਿੱਚ ਨੌਜਵਾਨ ਹਾਜ਼ਰ ਹੋਇਆ ਮਾਪੇ ਖੇੜੇ ਵਿੱਚ ਆਏ ਕਹਿੰਦੇ ਆ ਦੀਪੇ ਪੁੱਤਰ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਰੋਂ ਵਿੱਚ ਆ ਕੇ ਕਹਿੰਦੇ ਇਹ ਹੁਣ ਦੀਪਾ ਨਹੀਂ ਰਿਹਾ ਖੱਡੇ ਦੀ ਪੌੜ ਛਾ ਕੇ ਦੀਪ ਸਿੰਘ ਬਣ ਗਿਆ ਹੈ ਤੇ ਸਿੰਘ ਦਾ ਨਾਮ ਅੱਧਾ ਨਹੀਂ ਲਈਦਾ ਮਾਪੇ ਆਗਿਆ ਲੈ ਕੇ ਪਹੂ ਵਿੰਡ ਲੈ ਗਏ ਬਾਬਾ ਦੀਪ ਸਿੰਘ ਨੂੰ ਉਧਰ 1704 ਈਸਵੀ 1761 ਬਿਕਰਮੀ ਸੰਮਤ ਦਾ ਸਮਾਂ ਆਇਆ ਮੁਗਲੀਆਂ ਸਲਤਨਤ ਬਾਈ ਧਾਰ ਦੇ ਰਾਜਿਆਂ ਨੇ ਅਨੰਦਪੁਰ ਨੂੰ ਘੇਰਿਆ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਔਰੰਗਜ਼ੇਬ ਨੂੰ ਰਜਵਾੜਿਆਂ ਨੂੰ ਜ਼ੁਲਮ ਤੋਂ ਰੋਕਦੇ ਨੇ ਰਜਵਾੜੇ ਲੋਕ ਚੱਲਦੇ ਨਹੀਂ ਗੁਰਾਂ ਨੂੰ ਮਿਟਾਉਣਾ ਚਾਹੁੰਦੇ ਨੇ ਤੋਂ ਬੜਾ ਕਮਸਾਨ ਦਾ ਯੁੱਧ ਮੱਚਿਆ 7 ਮਹੀਨੇ ਅਖੀਰ ਝੂਠੀਆਂ ਕਸਮਾਂ ਬਾਈ ਧਰ ਦੇ ਰਾਜਿਆਂ ਨੇ ਮੁਗਲਾਂ ਨੇ ਉਠਾਈਆਂ ਛੇ ਉਹਦੀ ਰਾਤ 1761 ਬਿਕਰਮੀ ਸੰਮਤ ਗੁਰਦੇਵ ਗੁਰੂ ਗੋਬਿੰਦ ਸਿੰਘ ਪਾਸ਼ਾ ਅਨੰਦਪੁਰ ਛੱਡ ਗਏ ਅੱਠ ਪੋਨੂ ਚਮਕੌਰ ਦੀ ਗੜੀ ਵਿੱਚ ਬਾਬਾ ਅਜੀਤ ਸਿੰਘ ਬਾਬਾ ਜੁਝਾਰ ਸਿੰਘ ਪਿਆਰੇ ਸਹਿਬਜ਼ਾਦੇ ਸ਼ਹੀਦ ਹੋਏ 13 ਪੋ ਨੂੰ ਮਾਤਾ ਗੁਜਰੀ ਬਾਬਾ ਜੋਰਾਵਰ ਸਿੰਘ ਬਾਬਾ ਫਤਿਹ ਸਿੰਘ ਸ਼ਹੀਦ ਹੋਏ ਗੁਰਦੇਵ 마ਸੀਵਾੜੇ ਪਹੁੰਚੇ ਦੀਨੇ ਕੰਗੜ ਪਹੁੰਚੇ ਜਿੱਤ ਦੀ ਚਿੱਠੀ ਜ਼ਫਰਨਾਮਾ ਔਰੰਗਜ਼ੇਬ ਨੂੰ ਲਿਖੀ ਮਾਲਵੇ ਦੀਆਂ ਸੰਗਤਾਂ ਨੂੰ ਤਾਰਦੇ ਹੋਏ ਭਾਈ ਦਇਆ ਸਿੰਘ ਨੂੰ ਜ਼ਫਰਨਾਮਾ ਦੇ ਕੇ ਔਰੰਗਜ਼ੇਬ ਵੱਲ ਦਖਣ ਤੋਰਿਆ ਆਪ ਪਾਤਸ਼ਾਹ ਮਾਲਵੇ ਦੀ ਧਰਤੀ ਤੇ ਸਨ ਖਿਦਰਾਣੇ ਦੀ ਢਾਬ ਤੇ ਨਾਜ਼ਮ ਵਜ਼ੀਰ ਖਾਨ ਨਾਲ ਯੁੱਧ ਹੁੰਦਾ ਹੈ ਗੁਰਦੇਵ ਜਿੱਤ ਕੇ 40 ਸਿੰਘਾਂ ਨੂੰ ਮੁਕਤੀ ਬਖਸ਼ ਕੇ ਔਰ ਉਸ ਜਗ੍ਹਾ ਦਾ ਨਾਮ ਮੁਕਤਸਰ ਰੱਖ ਕੇ ਸਾਬੋ ਕੀ ਤਲਵੰਡੀ ਪਹੁੰਚਦੇ ਜੀ ਜੰਗ ਦਾ ਕਮਰ ਕੱਸਾ ਖੋਲਿਆ ਨਾਮ ਪੈ ਗਿਆ ਦਮਦਮਾ ਸਾਹਿਬ ਦਮ ਲਿਆ ਜਿੱਥੇ ਹੁਣ ਮਾਤਾ ਸਹਿਬ ਕੌਰ ਮਾਤਾ ਸੁੰਦਰ ਕੌਰ ਮਾਮਾ ਕਿਰਪਾਲ ਚੰਦ ਭਾਈ ਮਨੀ ਸਿੰਘ ਜੋ ਸਰਸਾ ਦੇ ਵਿਛੋੜੇ ਸਮੇਂ ਦਿੱਲੀ ਚਲੇ ਗਏ ਸਨ ਉਹਨਾਂ ਨੂੰ ਖਬਰ ਮਿਲੀ ਉਹ ਆ ਗਏ ਦਿੱਲੀ ਤੋਂ ਦਮਦਮਾ ਸਾਹਿਬ ਬਾਬਾ ਦੀਪ ਸਿੰਘ ਪੋਵਿੰਡ ਤੋਂ ਦਮਦਮਾ ਸਾਹਿਬ ਆ ਗਏ ਇੱਥੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਇੱਕ ਓੰਕਾਰ ਤੋਂ ਲੈ ਕੇ 18 ਦਸਵੀਂ ਰਾਗ ਮਾਲਾ ਤੱਕ ਆਪਣੇ ਗਲੂਏ 'ਚੋਂ ਬਾਣੀ ਪ੍ਰਗਟ ਕਰਕੇ ਭਾਈ ਮਨੀ ਸਿੰਘ ਕੋਲੋਂ ਆਦ ਗੁਰੂ ਗ੍ਰੰਥ ਸਾਹਿਬ ਦੀ ਬੀੜ ਲਖਵਾਈ। ਬਾਬਾ ਦੀਪ ਸਿੰਘ ਕੋਲੋਂ ਸ਼ਾਹੀ ਦੀ ਦਵਾਤ ਦੀ ਕਲਮਾ ਘੜਨ ਦੀ ਸੇਵਾ ਲਈ। ਅੜਤਾਲੀ ਸਿੰਘ ਬਾਬਾ ਮਨੀ ਸਿੰਘ ਦੀਪ ਸਿੰਘ ਰਾਮਕੌਰ ਜੀ ਯਾਦਕਾਂ ਨੂੰ ਸੰਥਿਆ ਦੇ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੱਖਣ ਨੂੰ ਚੱਲੇ ਨੇ ਕਿਉਂਕਿ ਔਰੰਗਜ਼ੇਬ ਦਾ ਲਿਖਤੀ ਸੁਨੇਹਾ ਚਿੱਠੀ ਤੇ ਮੂੰਹ ਜਬਾਨੀ ਸੁਨੇਹਾ ਮਿਲਿਆ ਹੈ ਵੀ ਤੁਹਾਡੇ ਨਾਲ ਨਿਆ ਨਹੀਂ ਹੋਇਆ ਮੈਂ ਮਜਲਿਸ ਵਿੱਚ ਬੈਠਣਾ ਚਾਹੁੰਦਾ ਹਾਂ ਨਿਆ ਕਰਾਂਗਾ ਤੁਹਾਡੇ ਨਾਲ ਗੁਰਦੇਵ ਨੇ ਦੱਖਣ ਵੱਲ ਜਾਣਾ ਹੈ ਸੰਗਤਾਂ ਨੂੰ ਤਾਰਨ ਸਾਰਿਆਂ ਸਿੰਘਾਂ ਨੂੰ ਬਖਸ਼ਿਸ਼ਾਂ ਕੀਤੀਆਂ ਸਬਨਾ ਦੀਆਂ ਝੋਲੀਆਂ ਭਰੀਆਂ ਸਾਰਿਆਂ ਦੀਆਂ ਡਿਊਟੀਆਂ ਲਾਈਆਂ ਤੇ ਬਾਬਾ ਮਨੀ ਸਿੰਘ ਬਾਬਾ ਦੀਪ ਸਿੰਘ ਨੂੰ ਕਹਿੰਦੇ ਜੋ ਸੰਥਿਆ ਗੁਰਬਾਣੀ ਦੀ ਅਸੀਂ ਤੁਹਾਨੂੰ ਕਰਵਾਈ ਹੈ ਉਹ ਤੁਸੀਂ ਅਗਾਹ ਅਬਿਲਾਖੀਆਂ ਨੂੰ ਵਿਦਿਆਰਥੀਆਂ ਨੂੰ ਕਰਵਾਉਣੀ ਹੈ